ਪੰਜਾਬੀ ਟਰੱਕ ਡਰਾਈਵਰ ਨਾਲ ਜੁੜੀ ਇੱਕ ਹੋਰ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਟਰੱਕ ਡਰਾਈਵਰਾਂ ਦੇ ਵੱਲੋਂ ਜਦੋਂ ਟਰੱਕ ਚਲਾਇਆ ਜਾਂਦਾ ਤਾਂ ਜਦੋਂ ਬਾਰਡਰ ਤੇ ਪਹੁੰਚਦੇ ਨੇ ਤੇ ਉਹਨਾਂ ਦੀ ਜਦੋਂ ਚੈਕਿੰਗ ਕੀਤੀ ਜਾਂਦੀ ਹੈ, ਉਸ ਸਮੇਂ ਉਹਨਾਂ ਦੇ ਟਰੱਕਾਂ ਦੇ ਵਿੱਚੋਂ ਕਈ ਤਰ੍ਹਾਂ ਦੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਜਾਂਦੇ ਹਨ। ਇੱਕ ਵਾਰ ਫਿਰ ਤੋਂ ਅਜਿਹਾ ਹੀ ਮਾਮਲੇ ਸਾਹਮਣੇ ਆ ਚੁੱਕਿਆ ਹੈ, ਜਿਸ ਦੇ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ, ਉਸ ਦੀ ਜਦੋਂ ਟਰੱਕ ਦੀ ਤਲਾਸ਼ੀ ਲਈ ਗਈ, ਉਸ ਸਮੇਂ ਉਸ ਦੇ ਟਰੱਕ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ, ਜਿਨ੍ਹਾਂ ਦੀ ਕੀਮਤ ਵੀ ਤੇਈ ਮਿਲੀਅਨ ਡਾਲਰ ਦੇ ਲਗਭਗ ਦੱਸੀ ਜਾ ਰਹੀ ਹੈ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਉੱਪਰ ਕਈ ਤਰ੍ਹਾਂ ਦੇ ਦੋਸ਼ ਵੀ ਲਗਾਏ ਗਏ ਹਨ। ਜਾਣਦੇ ਹਾਂ ਪੂਰੀ ਰਿਪੋਰਟ। ਸਾਰਨੀਆ ਦੇ Blue Water Bridge border crossing ਤੇ ਸੰਯੁਕਤ ਰਾਜ ਤੋਂ ਆਉਣ ਵਾਲੇ ਇੱਕ ਵਪਾਰਕ ਟਰੱਕ ਦੇ ਅੰਦਰ ਲੁਕਾਈ ਗਈ ਇੱਕ ਸੌ ਸਤਾਸੀ ਕਿਲੋਗ੍ਰਾਮ ਕੋਕੀਨ ਮਿਲਣ ਤੋਂ ਬਾਅਦ ਬਰੈਂਪਟਨ ਦੇ ਇੱਕ ਵਿਅਕਤੀ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਬਾਰਡਰ ਸਰਵਿਸ ਏਜੰਸੀ ਦਾ ਕਹਿਣਾ ਹੈ ਕਿ ਬਾਰਾਂ ਜੂਨ ਨੂੰ ਕ੍ਰਾਸਿੰਗ ਤੇ ਪਹੁੰਚਣ ਤੋਂ ਬਾਅਦ ਟਰੱਕ ਨੂੰ ਦੂਜੀ ਜਾਂਚ ਲਈ ਭੇਜਿਆ ਗਿਆ ਸੀ। ਇੱਕ ਨਿਊਜ਼ ਰਿਲੀਜ਼ ਵਿੱਚ C B S A ਨੇ ਕਿਹਾ ਕਿ ਸਰਹੱਦੀ ਸੇਵਾ ਅਧਿਕਾਰੀਆਂ ਨੇ ਇੱਕ ਡਰੱਗ ਖੋਜੀ ਕੁੱਤੇ ਦੀ ਸਹਾਇਤਾ ਨਾਲ ਟਰੱਕ ਦੀ ਤਲਾਸ਼ੀ ਲਈ ਛੇ ਡੱਬਿਆਂ ਦੇ ਅੰਦਰ ਸ਼ੱਕੀ ਕੋਕੀਨ ਦੀਆਂ ਇੱਕ ਸੌ ਇਕਾਹਠ ਇੱਟਾਂ ਬਰਾਮਦ ਕੀਤੀਆਂ। C B S A ਨੇ ਕਿਹਾ ਕਿ ਨਸ਼ੀਲੇ ਪਦਾਰਥਾਂ ਦੀ ਬਾਜ਼ਾਰੀ ਕੀਮਤ ਤੇਈ ਪੁਆਇੰਟ ਦੋ ਮਿਲੀਅਨ ਡਾਲਰ ਦੱਸੀ ਗਈ ਹੈ। ਬਰੈਂਪਟਨ ਦੇ ਸਤਾਈ ਸਾਲਾ ਕਰਮਵੀਰ ਸਿੰਘ ਨੂੰ ਕ੍ਰਾਸਿੰਗ ਤੇ ਗ੍ਰਿਫਤਾਰ ਕੀਤਾ ਗਿਆ ਅਤੇ ਆਰਸੀਐਮਪੀ ਦੀ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਉਸ ਤੇ ਕੋਕੀਨ ਦੀ ਦਰਾਮਦ ਅਤੇ ਤਸਕਰੀ ਦੇ ਉਦੇਸ਼ ਲਈ ਕੋਕੀਨ ਰੱਖਣ ਦਾ ਦੋਸ਼ ਲਗਾਇਆ ਗਿਆ ਹੈ। ਜਨਤਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਾਰੀ ਨੇ ਰਿਲੀਜ਼ ਵਿੱਚ ਕਿਹਾ ਕਿ ਕੈਨੇਡੀਅਨਾਂ ਦੀ ਸੁਰੱਖਿਆ ਸਾਡੀ ਸਰਕਾਰ ਦੀ ਸਭ ਤੋਂ ਵੱਡੀ ਤਰਜੀਹ ਹੈ। ਇਹ ਜ਼ਬਤ ਕਰਨਾ C B S A ਅਤੇ ਆਰਸੀਐਮਪੀ ਦੁਆਰਾ ਸਾਡੇ ਭਾਈਚਾਰਿਆਂ ਵਿੱਚ ਗੈਰ ਕਾਨੂੰਨੀ ਤਸਕਰੀ ਨੂੰ ਦਾਖਲ ਹੋਣ ਤੋਂ ਰੋਕਣ ਵਿੱਚ ਨਿਭਾਈ ਜਾਣ ਵਾਲੀ ਮਹੱਤਵਪੂਰਨ ਭੂਮਿਕਾ ਨੂੰ ਦਰਸਾਉਂਦਾ ਹੈ। ਇਹ ਅਧਿਕਾਰੀਆਂ ਦੁਆਰਾ ਸ਼ਾਨਦਾਰ ਕੰਮ ਸੀ। C B S A ਦਾ ਕਹਿਣਾ ਹੈ ਕਿ ਇਸ ਦੇ ਏਜੰਟਾਂ ਨੇ ਇਸ ਸਾਲ ਹੁਣ ਤੱਕ ਦੱਖਣੀ ਓਨਟਾਰੀਓ ਦੇ ਪ੍ਰਵੇਸ਼ ਬੰਦਰਗਾਹਾਂ ਤੇ ਨੌਂ ਸੌ ਅਠੱਤਰ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਹੈ। C B S A ਦਾ ਕਹਿਣਾ ਹੈ ਕਿ ਇਸ ਸਾਲ ਬਲੂ ਵਾਟਰ ਬ੍ਰਿਜ ਕ੍ਰਾਸਿੰਗ ਤੇ ਇਹ ਤਾਜ਼ਾ ਜ਼ਬਤ ਚੌਥੀ ਵੱਡੀ ਕੋਕੀਨ ਜ਼ਬਤ ਹੈ। ਇਹ ਦਸ ਜੂਨ ਨੂੰ ਹੋਈ ਇੱਕ ਨਿਊਜ਼ ਕਾਨਫਰੰਸ ਤੋਂ ਬਾਅਦ ਆਇਆ ਹੈ, ਜਿੱਥੇ ਪੀਲ ਪੁਲਿਸ ਨੇ ਖੁਲਾਸਾ ਕੀਤਾ ਸੀ ਕਿ ਉਹਨਾਂ ਨੇ ਇੱਕ ਸਮੂਹ ਦੀ ਇੱਕ ਸਾਲ ਲੰਬੀ ਜਾਂਚ ਤੋਂ ਬਾਅਦ ਚਾਰ ਸੌ ਉਨਾਸੀ ਕਿਲੋਗ੍ਰਾਮ ਬ੍ਰਿਕਡ ਕੋਕੀਨ ਜ਼ਬਤ ਕੀਤੀ ਹੈ, ਜਿਸ ਦੀ ਅੰਦਾਜ਼ਨ ਸਟਰੀਟ ਕੀਮਤ ਸੰਤਾਲੀ ਪੁਆਇੰਟ ਨੌਂ ਮਿਲੀਅਨ ਡਾਲਰ ਹੈ, ਜੋ ਕਥਿਤ ਤੌਰ ਤੇ ਕੈਨੇਡਾ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਲਈ ਵਪਾਰਕ ਟਰੱਕਾਂ ਦੀ ਵਰਤੋਂ ਕਰ ਰਹੀ ਸੀ। Bureau report, Hamdard T V.